ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਜੀ। ਹਾਂਜੀ, 2364 ਈਟੀਟੀ ਕੇਡਰ ਦੀ ਜਿਹੜੀ ਭਰਤੀ ਪਿਛਲੇ ਆਈ ਸੀ, ਤਾਂ ਉਹਨਾਂ ਦੀ ਅੱਜ ਜਿਹੜੀ ਹੈਗੀ ਹੈ ਉਹ ਸਲੇਕਸ਼ਨ ਲਿਸਟ ਪਾ ਦਿੱਤੀ ਗਈ ਹੈ ਸਾਈਟ ਦੇ ਉੱਪਰ, ਠੀਕ ਹੈ ਜੀ। ਜਿਹੜੇ ਜਿਹੜੇ ਦੋਸਤਾਂ ਮਿੱਤਰਾਂ ਨੇ ਈਟੀਟੀ ਵਾਸਤੇ ਅਪਲਾਈ ਕੀਤਾ ਸੀ, ਆਪਣੀ ਦਾਅਵੇਦਾਰੀ ਰੱਖਦੇ ਸੀ, ਤਾਂ ਉਹ ਜਿਹੜੀ ਲਿਸਟ ਹੈ ਉਹ ਉਹਨਾਂ ਨੇ ਪਬਲਿਸ਼ ਕਰ ਦਿੱਤੀ ਗਈ ਹੈ। ਅਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਸਾਰੇ ਹੀ ਕੈਂਡੀਡੇਟਸ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ, ਜਿਨ੍ਹਾਂ ਦਾ ਵੀ ਕੈਂਡੀਡੇਟਸ ਦਾ ਇਸ ਲਿਸਟ ਦੇ ਵਿੱਚ ਨਾਮ ਆਇਆ। ਪਰਮਾਤਮਾ ਉਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ। ਅਤੇ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜੀ ਹੈਗੀ ਹੈ ਮੈਰਿਟ ਲਿਸਟ, ਇਹਨਾਂ ਨੇ ਜਿਹੜੀ ਸਲੇਕਸ਼ਨ ਲਿਸਟ ਉਹ ਪਾ ਦਿੱਤੀ ਗਈ ਹੈ। ਆਪਣੇ ਨਾਮ ਦੇ ਅਕੋਰਡਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ ਜੀ। ਇਹ ਪੂਰੀ ਦੀ ਪੂਰੀ ਜਿਹੜੀ ਤਕਰੀਬਨ 71 72 ਜਿਹੜੇ ਪੇਜ ਉਹ ਪੂਰੇ ਬਣਦੇ ਆ, ਤਾਂ ਚਾਹੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ। ਇੱਕ ਵਾਰੀ ਮੈਂ ਤੁਹਾਨੂੰ ਜਨਰਲੀ ਜਿਹੜੀ ਇਹ ਥੋੜ੍ਹੀ ਜਿਹੀ ਸ਼ੋਅ ਕਰ ਦਿੰਦਾ, ਠੀਕ ਹੈ ਜੀ, ਜਾਂ ਇਹਨਾਂ ਦੀ ਸਾਈਟ 'ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਸਾਰੇ ਹੀ ਕੈਂਡੀਡੇਟਸ ਜਿਹੜੇ 2364 ਭਰਤੀ ਨਾਲ ਸੰਬੰਧ ਰੱਖਦੇ ਸੀ, ਉਹਨਾਂ ਨੂੰ ਇੱਕ ਵਾਰ ਤੋਂ ਫਿਰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਹੈ। ਸੋ ਦਾ ਸਾਥੀ ਮਿੱਤਰਾਂ ਨਾਲ ਵੀਡੀਓ ਨੂੰ ਸਾਂਝੀ ਜ਼ਰੂਰ ਕਰਿਓ, ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਦੀ ਦਾਅਵੇਦਾਰੀ ਰੱਖਦੇ ਹੈ। ਸੋ ਮਿਲਦੇ ਆ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।